ਬਾਈ ਜੀ ਗੱਲ ਇਹ ਹੈ ਵੀ ਅਸੀਂ ਬੈਠੇ ਆ ਤਖਤਮਲ ਪਿੰਡ ਬਾਈ ਹਰਪ੍ਰੀਤ ਦੇ ਹਨਾ। ਅਸੀਂ ਹੋਰ ਵੀ ਜ਼ਿਮੀਂਦਾਰਾਂ ਭਰਾਵਾਂ ਦੇ ਸਪਰੇਅ ਕਰਦੇ ਆ। ਕੋਈ ਤਾਂ ਲਿਆਉਂਦਾ ਬਰਫੀ, ਕੋਈ ਲਿਆਉਂਦਾ ਲੱਡੂ, ਕੋਈ ਲਿਆਉਂਦਾ ਸ਼ੱਕਰਪਾਰੇ, ਕੋਈ ਲਿਆਉਂਦਾ ਪਕੌੜੇ ਤੇ ਕੋਈ ਲਿਆਉਂਦਾ ਮਟਰ। ਤੇ ਅੱਜ ਬਾਈ ਹਰਪ੍ਰੀਤ ਨੇ ਇੱਕ ਵੱਖਰੀ ਚੀਜ਼ ਲਿਆਂਦੀ ਹੈ ਬਾਈ। ਸਪਰੇਅ ਕਰਦੇ ਸੀ ਵੀ ਬਾਈ ਦੀ ਅਸੀਂ ਤਿੰਨੇ ਜਣੇ ਵੱਖਰੀ ਚੀਜ਼ ਤੁਹਾਨੂੰ ਦਿਖਾਉਣੇ ਆ ਬਾਈ, ਬਾਹਲੀ ਤਗੜੀ ਚੀਜ਼। ਲੈ ਬਾਈ ਸਿਓ ਖਾ ਚਾਹ ਨਾਲ। ਤੂੰ ਕੀ ਖਾਏਗਾ ਬਾਈ?
ਅਮਰੂਦ।
ਤੂੰ ਵੀ ਅਮਰੂਦ ਖਾ, ਮੈਂ ਵੀ ਅਮਰੂਦ ਹੀ ਖਾ ਲਾ ਹਨਾ ਬਾਈ।
ਹੂੰ।
ਚਾਹ ਨਾਲ ਅਮਰੂਦ ਦੇਖੋ ਬਾਈ, ਇਹ ਜਿਹੜੀਆਂ ਚੀਜ਼ਾਂ ਬਾਈ ਹਨਾ, ਇਹ ਆਰਗੈਨਿਕ ਚੀਜ਼ਾਂ ਬਾਈ, ਜਿਹੜੀਆਂ ਅਮਰੂਦ ਆ ਬਾਈ ਦੇ ਘਰੇ ਬੂਝਾ ਲੱਗਿਆ ਹੋਇਆ। ਤੇ ਜਿਹੜਾ ਚਾਹ ਨਾ ਨਾ ਖਾ ਚਾਹ ਨਾ ਖਾਊਗਾ ਅਮਰੂਦ ਬਾਈ, ਗੁਲਾਬ ਜਾਮਣ ਵਰਗਾ ਬਾਈ, ਕਦੇ ਕੋਈ ਰੋਗ ਨਹੀਂ ਲੱਗਦਾ ਬਾਈ, ਕਦੇ ਵੀ ਨਹੀਂ ਲੱਗਦਾ।
ਗੁਲਾਬ ਜਾਮਣ ਵਰਗਾ ਹੈ। ਵਿੱਚੋਂ। ਹੂੰ।
ਘੱਟੋ ਘੱਟ ਦਸ ਵੀਹ ਰੋਗਾਂ ਦੀ ਦਵਾਈ ਹੈ।
ਹੂੰ ਹਰਪ੍ਰੀਤ ਗੁਣ ਗੁਣ ਬਹੁਤ ਕਰਦੀ ਹੈ ਬਾਈ ਇਹ।
ਬਹੁਤ ਬਹੁਤ ਬਹੁਤ।
ਅਸੀਂ ਬਈ ਤਿੰਨੇ ਸਪਰੇਅ ਛਿੜਕਣ ਆਏ ਸੀ।
ਬਾਈ ਸਪਰੇਅ ਨਾ ਹਰੀਆਂ ਚੀਜ਼ਾਂ ਖਾਇਆ ਕਰੋ, ਨਾ ਤਾਂ ਕੋਈ ਅਸਰ ਕਰੇ, ਨਾ ਅੱਖਾਂ 'ਚ ਪਵੇ, ਨਾ ਮੂੰਹ 'ਚ ਪਵੇ, ਜਮਾ ਨਜ਼ਾਰੇ ਬਣੇ ਬਾਈ, ਗੁਲਾਬੀ ਹੈ ਜਮਾ ਵਿੱਚੋਂ। ਕਿਉਂ ਭਗਤਾ, ਸਹੀ ਹੈ ਨਾ?
ਸਹੀ।
ਇਹੋ ਜਿਹੇ ਖਾਣੇ ਖਾਵਾਂਗੇ ਬੰਦਾ ਬਿਮਾਰ ਨਹੀਂ ਹੁੰਦਾ। ਐਵੇਂ ਸ਼ਹਿਰਾਂ 'ਚ ਤੁਰੇ ਫਿਰਦੇ ਆ, ਬਰਗਰ ਖਾ ਲਓ, ਪੀਜ਼ਾ ਖਾ ਲਓ, ਫਲਾਨਾ ਖਾ ਲਓ, ਢਿਮਕਾ ਖਾ ਲਓ।
ਐਵੇਂ ਤੇਲ ਤਾਂ ਉਹਨਾਂ 'ਚ ਬੇਹਿਸਾਬ ਮਾੜਾ ਹੁੰਦਾ।
ਤੇਲ ਮਾੜਾ ਹੁੰਦਾ ਬਾਈ, ਕੀ ਪਤਾ ਕਿੱਦੇ ਕਿੱਦਾਂ ਲਈ ਬੈਠੇ ਹੁੰਦੇ ਆ ਯਾਰ, ਕਿੱਥੇ ਆਹ ਚੀਜ਼ਾਂ ਖਾਣੀਆਂ।
ਉਹ ਆਪਦਾ ਘਰ ਵਾਲੇ ਖਾਣੇ ਨੂੰ ਵੀ ਢਿੱਡ ਚੋਂ ਕੱਢਦੇ ਨੇ।
ਹੂੰ ਹਰਪ੍ਰੀਤ ਯਾਰ ਦਵਾਈ ਤਾਂ ਅਸੀਂ ਹੋਰ ਵੀ ਕਰਦੇ ਆ ਜ਼ਿਮੀਂਦਾਰਾਂ ਦੇ, ਪਰ ਜਿਹੜੀ ਤੇਰੇ ਦਵਾਈ ਛਿੜਕੀ ਆ ਯਾਰ, ਸਾਨੂੰ ਵੱਖਰਾ ਸਵਾਦ ਹੀ ਆ ਗਿਆ।
ਹੂੰ। ਅੱਛਾ।
ਹਾਂ
ਨਹੀਂ, ਦਵਾਈ ਆਪਾਂ ਮੰਨ ਲਾ ਪਿੰਡ ਵੀ ਕਰਦੇ ਆ, ਬਥੇਰੇ ਕਰਦੇ ਆ। ਗੱਲ ਕਰ ਮੈਂ ਕਿਹਾ ਲਿਆਵਾਂਗੇ ਤਾਂ ਰੇਸ਼ਮ ਵਰਗਿਆਂ ਨੂੰ ਲਿਆਵਾਂਗੇ, ਨਹੀਂ ਤਾਂ ਅਸੀਂ ਆਹ ਡੰਗ ਲਾ ਹੀ ਲਵਾਂਗੇ।
ਹਾਂ, ਬਹੁਤ ਬਹੁਤ ਧੰਨਵਾਦ ਆ ਬਾਈ ਤੇਰਾ।
ਨਾ ਨਾ।
ਜੀ ਵੀ ਲਵਾਉਣੇ ਆ ਬਾਈ ਅਸੀਂ ਯਾਰ।
ਦੇਖ ਬਾਈ, ਕੋਈ ਆਪਾਂ ਨਸ਼ਾ ਨਹੀਂ ਕਰਨਾ ਪਹਿਲੇ ਨੰਬਰ ਤੇ।
ਨਹੀਂ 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 ਨਹੀਂ, ਬਹੁਤ ਵਧੀਆ ਬੰਦਾ ਬਾਈ, ਕੋਈ ਵੀ ਹੋਵੇ।
ਆ ਭਗਤਾ ਵਿਚਾਰਾ ਇਹ ਆ ਮੁੰਡਾ, ਕਦੇ ਅਸੀਂ ਕੁਝ ਨਹੀਂ ਖਾਧਾ ਬਾਈ, ਅਸੀਂ ਤਾਂ ਆਹ ਹਰੀਆਂ ਚੀਜ਼ਾਂ ਖਾ ਕੇ ਤੇ ਬਸ ਇੰਨਾ ਨਹੀਂ ਕਰਦੇ।
ਨਹੀਂ, ਨਸ਼ੇ ਦੀ ਆਪਾਂ ਗਾਰੰਟੀ ਲੈਂਦੇ ਹਾਂ ਤੁਹਾਡੀ।
ਹੂੰ
ਨਹੀਂ ਨਹੀਂ, ਬਹੁਤ ਵਧੀਆ ਕੰਮ, ਆਪਾਂ ਐਵੇਂ ਕਹਿ ਦਈਏ।
ਬਾਈ ਨਿੰਬੂ ਵੀ ਚਲੇ ਜਾਂਦਾ ਜਾਣ।
ਅੱਛਾ।
ਹਾਂ
ਸਪਰੇਅ ਸਪਰੂ ਕਰ ਦਿੰਦਾ ਚੱਲੂਗਾ ਇਹ।
ਹੋਰ ਖਾ ਇੱਕ
ਹੁਣ ਦੂਜੀ ਚਾਹ ਵੇਲੇ ਦੱਸੋ ਕੀ ਲਿਆਵਾਂ?
ਦੂਜੀ ਚਾਹ ਵੇਲੇ ਯਾਰ ਅੰਬ ਚੱਲ ਜਾਣਗੇ ਨਾ, ਅੰਬ ਚੱਲ ਜਾਣਗੇ, ਵੱਧ ਚੱਲਣਗੇ ਅੰਬ।
ਚਲਾਵਾਂਗੇ।
ਕਿਉਂ ਭਗਤਾ ਚੱਲਣਗੇ ਕਿ ਸ਼ੱਕਰਪਾਰੇ ਚੱਲਣਗੇ?
ਹੂੰ।
ਤੂੰ ਦੱਸ ਕੀ ਲਿਆਵਾਂ?
ਸੋ ਯਾਰ ਅਮਰੂਦ ਤਾਂ ਖਾ ਹੀ ਲੈ ਚਾਹ ਨਾ, ਇਦੂ ਬਾਅਦ ਅੰਬ ਚੱਲਣਗੇ।
ਚੰਗਾ।
ਹਾਂ ਖੱਟੇ ਅੰਬ,
ਹੂੰ, ਖੱਟੇ।
ਤੇ ਰੰਗ ਵਾਲੇ, ਨਾਲੇ ਤੇਰਾ ਫੇਵਰੇਟ ਰੰਗ।
ਨਾਲੇ ਫੇਵਰੇਟ ਰੰਗ ਖੱਟੇ ਰੰਗ। ਹਾਂ ਬਾਈ ਇੱਕ ਗੱਲ ਹੈ ਹਰਪ੍ਰੀਤ, ਜਿਹੜਾ ਬੰਦਾ ਹੁਣ ਜਿਵੇਂ ਆਪਣੀ ਉਹ ਜਮਾਰ ਖੜੀ ਆ, ਉਹ ਖਾਊਗਾ ਗੰਨੇ ਚ ਪੂਆ ਅੱਛਾ ਉਹ ਖਾਊਗਾ, ਕਦੇ ਬੰਦਾ ਬਿਮਾਰ ਨਹੀਂ ਹੁੰਦਾ।
ਹੂੰ ਹੂੰ।
ਹੂੰ ਐਵੇਂ ਬਿਸਕੁਟ ਖਾਈ ਜਾਂਦੇ ਬਈ ਹਨਾ, ਕਿੱਥੇ ਆਹ ਚੀਜ਼ਾਂ ਯਾਰ।
ਨਾ ਨਾ, ਬਹੁਤ ਵਧੀਆ ਚੀਜ਼ ਹੈ।
ਹੂੰ
ਕਦੇ ਵਾਸਤੇ ਰੱਬ ਨੇ ਕੋਈ ਚੀਜ਼ ਮਾੜੀ ਨਹੀਂ ਬਣਾਈ ਜਿਹੜੀ ਰੱਬ ਨੇ ਬਣਾਈ ਬਣਾਈ ਹੈ।
ਜਿਹੜੀ ਰੱਬ ਨੇ ਬਣਾਈ ਆ।
ਯਾਰ ਆਪਣੇ ਬੰਦਿਆਂ ਨੇ ਬਾਈ ਬਹੁਤ ਕੁਛ ਮਾੜਾ ਬਣਾਤਾ, ਸਿੱਧੀ ਗੱਲ ਆ।
ਹਾਂ ਹੂੰ
ਰੱਬ ਨੇ ਕੋਈ ਵੀ ਚੀਜ਼ ਮਾੜੀ ਨਹੀਂ ਬਣਾਈ ਇਨਸਾਨ ਖਾਤਰ।
ਹਾਂ, ਮਾੜੇ ਤਾਂ ਆਪਾਂ ਆਪ ਜਿਹੜੀਆਂ ਮਾੜੀਆਂ ਚੀਜ਼ਾਂ ਖਾਂਦੇ ਆ। ਚੀਜ਼ਾਂ ਹੁਣ ਕਿਹੜੇ ਭਰਾ ਕੋਈ ਮਾੜਾ ਮੋਟਾ
ਰੱਬ ਦੇ ਉਗਰੇ ਅੱਕਾਂ ਦੇ ਪੱਤੇ ਵੀ ਕੰਮ ਆਉਂਦੇ ਆ।
ਨਸ਼ਾ ਪਤਾ ਕਰਦੇ ਆ ਯਾਰ, ਆਪਾਂ ਕਹਿੰਦੇ ਆ ਵੀ ਚੰਗੀਆਂ ਚੀਜ਼ਾਂ ਖਾਓ ਯਾਰ, ਸਿਹਤ ਬਣਾਓ ਆਪਦੀ ਹੈ।
ਚੰਗੀਆਂ ਖਾਓ ਭਾਈ, ਚੰਗੀਆਂ ਖਾਓ।
ਇਹ ਨਸ਼ਾ ਪਤਾ ਜਦੋਂ ਮਰਜ਼ੀ ਕਰ ਲਓ। ਹੂੰ ਤੇ ਇਹੋ ਜਿਹੀਆਂ ਚੀਜ਼ਾਂ ਖਾਓਗੇ ਬਾਈ ਭੈਣ ਚੋ ਤੂੰ ਧੱਕਾ ਲਵਾ ਕਿਹੜੀ ਚੀਜ਼ ਨੂੰ ਲਵਾਉਣਾ, ਪੱਟ ਕੇ ਮਾਰਾਂਗੇ ਕਿ ਨਹੀਂ?
ਸਹੀ ਗੱਲ, ਸਹੀ ਗੱਲ, ਸਹੀ ਗੱਲ।
ਕਿਉਂ ਬਾਤੀ? ਹੂੰ ਚਾਹ ਹੋਰ ਪਾਣਾ ਡੋਂਗਾ ਭਰਿਆ ਪਿਆ,
ਜੱਗ ਓਏ
ਡੋਂਗਾ ਪਿਆ ਚਾਹ ਵਾਲਾ ਵਕਤ ਨੂੰ ਪਾਈ ਤੱਤੀ ਚਾਹ
ਕਾੜ ਕਾੜ ਕੇ ਚਾਹ ਬਣਾਈ ਜਾਵਾਂ ਸਪੈਸ਼ਲ।
ਬਾਈ ਸਿਲੰਡਰ ਤੇ ਬਣਾਈ ਆ ਤੇ
ਯਾਰ ਇਸਮਾਲ
ਤੱਤੀ ਪਾ ਥੋੜੀ ਉਹ ਗੋਡੇ ਤੇ ਪਾਤੀ ਓਏ, ਐ ਮੁੰਡੇ ਦਾ ਗੋਡੇ ਤੇ ਓਏ ਭਰਾਵਾ ਕੇ ਨਾ।
ਮਿੱਠੇ ਦੇ ਓਏ।
ਮੈਂ ਕਿਸੇ ਨਾਲ ਲੱਗਿਆ ਸੀਗਾ, ਸੀਰੀ ਲੱਗਿਆ ਸੀ ਹਰਪ੍ਰੀਤ, ਤੇ ਮੈਂ ਚਾਹ ਧਰੀ ਬੈਠਾ ਸੀਗਾ ਤੇ ਮੈਂ ਉਹਨੂੰ ਬੁੜੀਆਂ ਨੂੰ ਬੋਲ ਮਾਰ ਰਿਹਾ, ਮੈਂ ਕਿਹਾ ਭਾਈ ਚਾਹ ਪੀ ਜੋ, ਪੰਡਾ ਸਿੱਟਣਾ ਸਿੱਟ ਸਿੱਟ ਜੇ ਲੰਗਾ।
ਹੂੰ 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 ਹੂੰ
ਤੇ ਮੈਂ ਕਿਹਾ ਭਾਈ ਬਾਰਾਂ ਕੁ ਵਾਲੀ ਬਣਾਈ ਐ। ਤੇ ਇੱਕ ਉਹਨਾਂ ਨੇ ਬੁੜੀ ਬੋਲੀ ਮੇਰੇ ਵਾਂਗੂ ਮਖੌਲਣੀ ਜੀ ਸੀ, ਉਹ ਕਹਿੰਦੀ ਉਹਦਾ ਥੋੜੀ ਜਿਹੀ ਪਾਈ ਭੇਜ ਤਾਂ ਗਿਆ ਨਹੀਂ ਜਾਣਾ ਕਹਿੰਦੀ।
ਹੂੰ
ਮੈਂ ਕਹਿੰਦੀ ਕਿਹੜੀ ਜਾਣਾ, ਕਹਿੰਦੀ ਫਿਰ ਗਾਂਹ ਨਾ ਟੱਪਿਆ, ਕਹਿੰਦੀ ਬਾਰਾਂ ਤੋਂ।
ਕਿਹੜੀ ਜਾਣਾ ਦੀ ਨਾਲ ਦੀ ਨਾਲ ਠੰਡੀ ਹਵਾ
ਭਾਈ ਕਿਹੜੇ ਕਿਹੜੇ ਵੀਰ ਚਾਹ ਨਾਲ ਅਮਰੂਦ ਖਾਂਦੇ ਹੋਣਗੇ ਯਾਰ, ਚਾਹ ਨਾਲ ਸੇਬ ਖਾਂਦੇ ਹੋਣਗੇ। ਹੂੰ
ਦੱਸਿਓ ਜ਼ਰੂਰ।
ਇਹ ਤਾਂ ਬਾਈ ਹੋਰ ਵੀ ਪਿਆ ਦੇਖ ਬਈ ਲਿਫਾਫਾ ਟੱਟਿਆ ਆ ਦੇਖ ਬਈ।
ਦੁੱਧ ਨਾਲ ਕੇਲੇ ਦਾ ਬਹੁਤ ਲੋਕਾਂ ਨੇ ਆਖਿਆ
ਨਾਲ ਪੈਗ ਵੀ ਲਾਉਣੇ ਆ।
ਹੂੰ
ਖਰੇ ਜਮਾ, ਦੁੱਧ ਨਾਲ ਕੇਲੇ ਦਾ ਬਹੁਤ ਲੋਕਾਂ ਨੇ ਕਹਾਵਤ ਬਣਾਈ ਹੈ। ਚਾਹ ਨਾ ਸਿਓ ਹੁਣ
ਅੱਧਾ ਤਾਂ ਕਰ ਲੈ ਵਧੀਆ ਹੋਵੇ, ਅੱਧਾ ਤੂੰ ਖਾ ਲਾ,
ਬਸ ਨਾ ਮੈਂ ਤਾਂ ਬਸ ਯਾਰ
ਸਿਓ ਖਾਓ ਯਾਰ।
ਖਾ ਲਾ ਇੱਕ ਹੋਰ।
ਉਹ ਬਣਾ ਨਹੀਂ
ਨਹੀਂ ਨਹੀਂ, ਦਬਦਰ ਕੁਛ ਨਹੀਂ ਹੁੰਦਾ ਯਾਰ, ਇਹ ਕੀ ਮਾੜੀ ਚੀਜ਼ ਆ।
ਮਾੜੀਆਂ ਤਾਂ ਹੁੰਦੀਆਂ ਬੰਦੇ ਦੀਆਂ ਆਦਤਾਂ,
ਆ ਤਾਂ
ਸਮੈਕ ਪੀਣੀ, ਚਿੱਟਾ ਲਾਉਣਾ, ਫੀਮ ਖਾਣੀ, ਦਾਰੂ ਪੀਣੀ, ਉਹ ਮਾੜੀਆਂ ਹੁੰਦੀਆਂ ਯਾਰ। ਜਿਹੜੀਆਂ ਆਹ ਚੀਜ਼ਾਂ ਖਾਣੀਆਂ ਤਾਂ
ਅਸਲ ਇਹ ਜਿਹਦੇ ਘਰ ਚ ਉਹਨੂੰ ਪਤਾ ਵੀ ਕੀ ਨਹੀਂ ਨਹੀਂ ਮਾੜੀ ਜਗ੍ਹਾ ਬਾਈ, ਲੋਕਾਂ ਨੇ ਘਰ ਪੱਟ ਤੇ, ਸੱਚੀ ਗੱਲ ਆ,
ਹਾਂ। ਹੂੰ ਹੂੰ ਹਰਪ੍ਰੀਤ ਆਇਆ ਬਈ, ਸਿਹਤ ਆਪਦੀ ਬਣਾ ਕੇ ਰੱਖੋ, ਠੀਕ ਹੈ।
ਸਹੀ ਗੱਲ ਆ।
ਹੁਣ ਭਗਤ ਹੈ, ਇਹ ਵੀ ਵਿਚਾਰਾ ਤੁਰਿਆ ਫਿਰਦਾ, ਇਹ ਨਹੀਂ ਕੁਛ ਖਾਂਦਾ ਪੀਂਦਾ, ਆਹ ਮੁੰਡਾ ਹੈਗਾ, ਇਹ ਨਹੀਂ ਕੁਛ ਖਾਂਦਾ ਪੀਂਦਾ, ਅਸੀਂ ਵੀ ਤਾਂ ਬਚਦੇ ਹੀ ਆ ਯਾਰ।
ਹੂੰ ਨਹੀਂ ਖਾਂਦਾ, ਨਹੀਂ ਖਾਂਦਾ ਬਾਈ, ਸਹੀ
ਕਈ ਭਰਾ ਸਾਡੇ ਹਾਣ ਦੇ ਆ ਬਈ, ਭਰਾ ਸਿਆਣ ਚ ਨਹੀਂ ਆਉਂਦੇ ਯਾਰ, ਵਿਹਲੇ ਵੀ ਖਾਈ ਜਾਂਦੇ।
ਬਾਈ, ਵਿਹਲੇ ਵੀ ਖਾਈ ਜਾਂਦੇ ਮੇਰੇ ਅੱਡੇ ਹੈਗੇ ਆ।
ਹੁਣ ਅਸੀਂ ਬਈ ਐਡੀ ਪ੍ਰਮਾਤਮਾ ਮਿਹਨਤ, ਪ੍ਰਮਾਤਮਾ ਦੇ ਉੱਤੇ ਹੱਥ ਹੈ ਤੁਹਾਡੇ ਵਰਗੇ ਭਰਾਵਾਂ ਦਾ ਹਨਾ, ਤਾਂ ਕਰਕੇ ਭਰਾਵਾ ਤੁਰੇ ਫਿਰਦੇ ਆ।
ਹਾਂ
ਹੂੰ ਜੇ ਕੋਈ ਗਰੀਬ ਗੁਰੂਬ ਨੂੰ ਚੰਗਾ ਚਾਹ ਪਾਣੀ ਪਿਆ ਦੂਗਾ ਤਾਂ ਉਹੋ ਜਿਹਾ ਕਹਿੰਦੇ ਹੁੰਦੇ ਆ ਕੰਮ ਜਾਣੀ ਤੇ ਨਹੀਂ ਉਹੋ ਜਿਹਾ ਕੰਮ ਜਾਣੀ ਹੈ।
ਨਹੀਂ ਚੰਗੀ ਗੱਲ, ਨਹੀਂ ਸਹੀ ਗੱਲ।
ਹੁਣ ਤੂੰ ਤੇਰੀ ਜਿਹੜੀ ਤੇਰੀ ਸੇਵਾ ਬਈ ਹਨਾ, ਲੱਖ ਗੁਣਾ ਹੀ ਫਲ ਗਈ ਬਈ ਹੈ।
ਨਹੀਂ ਬਾਕੀ ਪੁੰਨ ਹੈ, ਪੁੰਨ ਹੈ, ਨਹੀਂ ਪੁੰਨ ਹੈ ਯਾਰ।
ਗਰੀਬ ਤਾਂ ਭਾਈ ਮੇਰੀ ਗੱਲ ਸੁਣ ਯਾਰ, ਖਾਣ ਪੀਣ ਤੇ ਡਿਪੈਂਡ ਹੀ ਹੁੰਦਾ ਯਾਰ, ਹੋਰ ਕਿਹੜਾ ਘਰੇ ਕਿਹੜਾ ਭੈਣ ਚ ਪੂਰੀਆਂ ਬੰਨੀਆਂ ਪੰਗੀਆਂ।
ਹਾਂ ਹਾਂ, ਮੰਨ ਲਾ ਇਹਦਾ ਖਾਣ ਪੀਣ ਦਾ ਸਮੋਸੇ ਇੱਕ ਸਮੋਸੇ ਦਾ ਚਾਅ ਹੁੰਦਾ ਵਿਚਾਰਿਆਂ ਨੂੰ, ਸੱਚੀ ਗੱਲ ਐ।
ਹਾਂ ਹੂੰ
ਐਵੇਂ ਆਪਾਂ
ਸਮੋਸੇ ਖਾਂਦੇ ਨੇ
ਨਹੀਂ, ਕੋਈ ਵੀ ਚੀਜ਼ ਗਰੀਬ ਵਾਸਤੇ ਬੜੀ ਵੱਡੀ ਚੀਜ਼ ਹੈ, ਧਰਮ ਹੀ ਹੈ।
ਧਰਮ ਹੀ ਹੋ ਜਾਂਦਾ।
ਕਈ ਜ਼ਿਮੀਂਦਾਰ ਪਾਣੀ ਨਹੀਂ ਪਿਆ ਕੇ ਰਾਜੀ, ਉਹਨਾਂ ਦਾ ਕੀ ਆਖੇਂਗੇ ਲੈ। ਹੂੰ
ਕਿ ਆਪਣੇ ਗੁਆਂਢ ਪਿੰਡ 'ਚ ਅਸੀਂ ਮਿੱਟੀ ਚੱਕਣ ਗਏ, ਉਹਨਾਂ ਦੇ ਮਿੱਟੀ ਕਿਸੇ ਹੋਰ ਦੀ ਸੀ ਚੱਕਦੇ, ਉਹਨਾਂ ਦਾ ਘਰ ਸੀ।
ਹਾਂ ਹੂੰ
ਮੈਂ ਕਿਹਾ ਬਾਹਲੀ ਗਰਮੀ ਪਵੇ ਬਾਈ, ਤੇ ਆ ਗਾਟ ਵਾਲੀ ਦੀ ਗੱਲ ਹੈ।
ਹੂੰ
ਤੇ ਅਸੀਂ ਆਖਿਆ ਬਾਬਾ ਪਾਣੀ ਪਿਆ ਦੇ, ਕਹਿੰਦਾ ਜਿਹਦੇ ਮਿੱਟੀ ਚੱਕਦੇ ਉਹਨਾਂ ਦੇ ਪਾਣੀ ਪਿਓ, ਤੇਰਾ ਭਲਾ ਹੋ ਜੇ। ਮੈਂ ਕਿਹਾ ਤੇਰਾ
ਹੂੰ
ਆਪਾਂ ਵੀਹ ਗਾਲਾਂ ਦਿੰਦੇ ਆ ਮਨ 'ਚ ਵੀ ਭਾਵੇਂ ਕੀ
ਕਈ ਜ਼ਿਮੀਂਦਾਰ ਸਾਨੂੰ ਬਈ ਨਾ ਹੈ ਨਿੰਬੂ ਵਾਲਾ ਪਾਣੀ ਲਿਆ ਕੇ ਦੇਣਗੇ ਵਧੀਆ ਕੰਚ ਦੇ ਗਲਾਸਾਂ 'ਚ, ਤੇ
ਪਾਣੀ ਤਾਂ ਉਹ ਨੀ ਦਿੱਤਾ ਤੇਰਾ।
ਉਹ ਉਹ ਮੌਸਮ ਹਿਸਾਬ ਨਾਲ ਚੱਲਦਾ ਕੰਮ।
ਤੇ ਕਈ ਜ਼ਿਮੀਂਦਾਰ ਬਈ ਸਾਨੂੰ ਪਾਣੀ ਵੀ ਨਹੀਂ ਪਿਆਉਂਦੇ ਯਾਰ। ਹੁਣ ਆਪਣੇ ਦਵਾਈ ਛਿੜਕਦੇ ਆ ਹਰਪ੍ਰੀਤ, ਮੈਂ ਐ ਥੋੜੀ ਆ ਕਿਤੇ ਸੌਂਕ ਰਹਿ ਜੂ ਯਾਰ।
ਨਹੀਂ ਨਹੀਂ ਨਹੀਂ, ਚੰਗੇ ਆ ਤੁਸੀਂ।
ਹੂੰ ਖਾਓ ਪੀਓ।
ਗਏ ਸੀ ਬਈ, ਚਾਹ ਨਾ ਵੀ ਨੀ ਦਿੱਤਾ ਅਗਲੇ ਨੇ। ਉਹ ਆ ਕੇ ਦਸ ਢੋਲੀਆਂ ਤੇ ਕਿ ਜਾਓ ਵੀ ਸਤਿ ਸ੍ਰੀ ਅਕਾਲ।
ਹਾਂ ਹਾਂ ਲੈ ਅਗੇ ਜਾਓ ਬਈ, ਸਤਿ ਸ੍ਰੀ ਅਕਾਲ ਨਾ ਕੋਈ ਤੇਲ ਬਈ ਕੋਲੋਂ। ਤੂੰ ਹਾਲਤ ਦੇਖ ਲੈ ਬਈ, ਹੁਣ ਦੇਖ ਲੈ ਬਈ ਹਨਾ, ਹਾਲਾਤ ਦੇਖ ਲੈ ਯਾਰ। ਹੂੰ ਪੈਟਰੋਲ ਕੋਲੋਂ ਮਚਾਉਣੇ ਆ ਬਈ ਯਾਰ, ਜਿਹੜਾ ਬੰਦਾ ਯਾਰ ਮੌਕੇ ਤੇ ਪੈਸੇ ਦੇ ਦੇ ਥਕੇਮਾ ਜਾਂ ਲੈ ਜਾਂਦਾ।
ਪੈਟਰੋਲ ਕੋਲੋਂ ਮਚਾਉਣੇ ਆ।
ਹੂੰ ਤੇ ਨਹੀਂ ਤਾਂ ਹਰਪ੍ਰੀਤ ਤੈਨੂੰ ਪਤਾ ਹੀ ਹੈ ਫਿਰ ਬਈ ਬੁਸ ਬੁਸੇ ਜਾਂ ਮੂੰਹ ਕਰਕੇ ਆਉਣਾ ਪੈਂਦਾ ਘਰੇ।
ਹੋਣਾ ਪੈਂਦਾ ਬਾਈ ਘਰੇ ਵੀ, ਗਾਹਾਂ ਘਰੇ ਪੈਸੇ ਬਿਨਾਂ ਘਰੇ ਨਹੀਂ ਵੜੀਦਾ।
ਹਾਂ ਹਰਪ੍ਰੀਤ ਜੇ ਯਾਰ ਤੇਰੇ ਆਉਣੇ ਤੇਰੇ ਤਾਂ ਊਂ ਚਾਅ ਚੜ੍ਹਦਾ ਸਾਨੂੰ ਯਾਰ, ਵਿਆਹ ਜਿੰਨਾ ਚਾਅ ਚੜ੍ਹਦਾ ਯਾਰ, ਦਵਾਈ ਤਾਂ ਜਿਹੜੀ ਹੋਊਗੀ ਹੋਊਗੀ ਯਾਰ, ਐ ਲੱਗਣ ਲੱਗ ਜਾਂਦਾ ਵੀ ਕਿਸੇ ਸ਼ਗਨ ਪ੍ਰੋਗਰਾਮ ਤੇ ਗਏ ਅਸੀਂ ਹਨਾ ਬਾਤੀ ਓਏ।
ਨਹੀਂ, ਧੰਨਵਾਦ ਭਰਾਵਾ।
ਤੇ ਹੋਰ ਉੱਦੇ ਆਏ ਇੱਥੇ, ਆਪਾਂ ਇੱਧਰ ਸੀ ਜੀ, ਇੱਥੇ ਲੱਗ ਗਿਆ।
ਹਾਂ ਜੀ ਇੱਥੇ ਲੱਗ ਗਿਆ ਆ ਕੇ।
ਹੂੰ
ਆਹ ਬਾਈਆਂ ਨੂੰ ਬਾਈ ਲੋਕੇਸ਼ਨ ਦਿਖਾ ਦੇ ਮਾਰ ਕੇ, ਇੱਥੇ ਤਾਂ ਹੱਲਣ ਨੂੰ ਜੀ ਨਹੀਂ ਕਰਦਾ ਬਾਈ, ਐਡੀ ਤਗੜੀ ਮਹਿਫਲ ਲੱਗਦੀ ਹੈ। ਹੂੰ
ਘਰ ਵਰਗਾ ਘਰ ਹੈ।
ਅੱਜ ਤਾਂ ਊਂ ਵੀ
ਮੌਸਮ ਵਧੀਆ ਬਾਈ ਅੱਜ।
ਬਹੁਤ ਸੋਹਣਾ ਮੌਸਮ ਅੱਜ, ਮੌਸਮ ਮੌਸਮ ਰੱਬ ਮਿਹਰ ਰੱਖੇ ਸਾਰਿਆਂ ਤੇ।
ਹਾਂ
ਕਿਸੇ
ਪਰਮਾਤਮਾ ਬਾਈ ਸੱਚੇ ਪਾਤਸ਼ਾਹ ਫਸਲ ਬਾਈ ਝੋਨੇ ਦੀ ਇਹੋ ਜੀ ਹੋਵੇ, ਨਰਮਾ ਇਹੋ ਜਿਹਾ ਹੋਵੇ, ਕਿਉਂਕਿ ਮੱਛਰ ਦੀ ਯਾਰ ਬਾਈ ਕੱਲ ਵੀਡੀਓ ਪਾਈ ਸੀ ਹਨਾ, ਬਾਲੇ ਪਾਸੇ ਕੁੱਟੇ ਬਾਈ ਮੱਛਰ ਦੇ, ਮੱਛਰ ਤਾਂ ਹੈ ਨਹੀਂ ਝੋਨਾ ਵੀ ਵਧੀਆ ਹੈ।
ਇੱਕ ਗੱਲ ਹੋਰ ਆ, ਆਪਾਂ ਕਹਿ ਦਿੰਦੇ ਆ ਵੀ ਮੀਂਹ ਆਵੇ ਮੀਂਹ ਆਵੇ, ਗਰੀਬਾਂ ਦਾ ਖਿਆਲ ਵੀ ਰੱਖੇ।
ਹਾਂ
ਬਾਹਲਾ ਮੀਂਹ ਐਵੇਂ ਕਿਸੇ ਦਾ ਘੱਟ ਹੈ ਗਰੀਬ ਦਾ, ਉਹ ਗੱਲ ਵੀ ਨਾ ਕਰੇ।
ਉਹ ਗੱਲ ਵੀ ਹਾਂ ਸਹੀ ਗੱਲ ਹੈ।
ਫਸਲ ਪੰਜਾਹ ਦੀ ਉਣੰਜਾ ਮਣ ਹੋ ਜੇ ਕੋਈ ਗੱਲ ਨੀ, ਸਿੱਧੀ ਗੱਲ ਇਹ ਉਹਨਾਂ ਕਨੀ ਵੀ ਨਿਗਾਹ ਰੱਖੇ।
ਹਾਂ ਬੱਤ ਜਾ ਆਈ ਜਾਵੇ ਹਨਾ, ਬਾਹਲਾ ਨਾ ਆਵੇ ਇੱਕਦਮ ਵੀ ਹੈ।
ਮੈਂ ਬੱਤ ਜਾਈ ਜਾਵੇ, ਨਹੀਂ ਕਿਸੇ ਗਰੀਬਾਂ ਕਨੀ, ਗਰੀਬਾਂ ਦਾ ਨੁਕਸਾਨ ਨਾ ਹੋਵੇ ਯਾਰ।
ਫਸਲਾਂ ਵੀ ਮਾਰ ਦਿੰਦਾ ਬਾਹਲੇ ਨਾ, ਗਵਾਰਾ ਗੂਰਾ ਵੀ ਮਾਰ ਦਿੰਦਾ ਬਾਹਲੇ ਮੀਂਹ ਨਾਲ।
ਨਹੀਂ ਨਹੀਂ, ਗੁਆਰਾ ਫਸਲ ਤਾਂ ਅੱਡ ਗੱਲ ਆ ਵੀਰੇ, ਬਾਕੀ ਕਿਸੇ ਦਾ ਵਿਚਾਰਾ ਘਰ ਡਿੱਗ ਪਿਆ।
ਹਾਂ
ਬਹੁਤ ਲੋਕ ਇਹੋ ਜਿਹੇ ਆ ਜਿਹੜੇ ਮੀਂਹ ਆਉਣ ਤੇ ਸੁੱਖ ਸੁੱਖਦਾ, ਮੀਂਹ ਨਾ ਆਵੇ ਰੱਬਾ ਸਾਡਾ ਘਰ ਢਹਿ ਜਾਊ।
ਬਾਈ ਇੱਕ ਗੱਲ ਹੋਰ ਹੈ, ਝੋਨੇ ਵਾਲੇ ਏਰੀਏ ਦੇ ਵਿੱਚ ਬਾਈ ਬਹੁਤ ਮੁਸ਼ਕਲ ਹੈ, ਕਿਉਂਕਿ ਉਧਰ ਬਾਲਣ ਹੈ ਨਹੀਂ ਜਮਾ ਵੀ, ਸਿਲੰਡਰ ਤੇ ਹੈ, ਉਧਰੋਂ ਕੰਮ ਨਹੀਂ ਚੱਲਦਾ ਗਰੀਬਾਂ ਦਾ, ਜਿਹੜੇ ਬੰਦੇ ਇੱਧਰ ਨਰਮਾ ਚੁਗਣ ਆਉਂਦੇ ਸੀਗੇ।
ਹੈ ਜਮੇ ਨਹੀਂ ਬਾਈ, ਜਮਾ ਨਹੀਂ ਬਾਈ, ਉਹ ਤਾਂ ਹੀ ਆਉਂਦੇ ਆ,
ਹਾਂ ਬਹੁਤ ਮੁਸ਼ਕਲ ਸੀ ਗੱਲ
ਅਸੀਂ ਲਿਆਉਂਦੇ ਰਹੇ ਹਾਂ ਤੇ ਬਾਈ ਜਮਾ ਵਿਹਲੇ ਆ ਬੈਠਿਆ ਬਾਈ ਯਾਰ, ਮ- ਕਿ ਕੋਈ ਉਹ ਮੋੜ ਤੇ ਬੈਠਿਆ, ਕੋਈ ਉਹ ਮੋੜ ਤੇ।
ਜਮਾ, ਵਿਹਲੇ ਕੀ ਕਰਨ ਯਾਰ। ਹਾਂ ਠੀਕ ਹੈ ਬਾਈ ਹਰਪ੍ਰੀਤ, ਫਿਰ ਆਪਾਂ ਹੁਣ ਦਵਾਈ ਛਿੜਕ ਗਏ ਯਾਰ ਹਨਾ।
ਮੈਂ ਨਾ ਵੀ ਚੱਲ ਧੰਨ
ਓਕੇ ਬਾਈ, ਧੰਨਵਾਦ, ਸਤਿ ਸ੍ਰੀ ਅਕਾਲ। ਜੇ ਕਿਸੇ ਭਰਾ ਨੂੰ ਵੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਕਿਸਾਨ ਭਰਾ ਬਾਈ ਸਾਰੇ ਇਹੋ ਜਿਹੀਆਂ ਚੀਜ਼ਾਂ ਖਾਇਆ ਕਰੋ ਬਾਈ, ਬਿਮਾਰ ਬੰਦਾ ਕਦੇ ਵੀ ਨਹੀਂ ਹੁੰਦਾ ਬਾਈ, ਆ ਰਹਿੰਦਾ ਨੌ ਪਰ ਨੌ।
ਮੈਂ ਗਰੀਬ ਬੰਦੇ ਦੀ ਸੇਵਾ ਕਰਿਆ ਕਰੋ।
ਗਰੀਬ ਬੰਦਿਆਂ ਦੀ ਬਾਈ ਸੇਵਾ ਕਰਿਓ ਵੱਧ ਤੋਂ ਵੱਧ, ਓਨਾ ਹੀ ਵਧੀਆ ਕੰਮ ਕਰਦਾ ਬਾਈ। ਠੀਕ ਹੈ ਬਾਈ, ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ।
ਧੰਨਵਾਦ ਜੀ।